ਨਾ ਨਾਮ ਬਿਨ ਤਨ ਧਨ ਹੋਸੀ ਛਾਰ। ਜਾਣੈ ਕੋਇ ਜਨ ਡਿਠਾ ਸਭ ਸੰਸਾਰ। ਸੁਖ ਨਾਨਾ ਬਿਨ ਨਾਮ ਗੋਬਿੰਦ ਕਾ ਸਦਾ ਲੀਜੈ। ਨਾਮ ਗੋਬਿੰਦ ਕਾ ਸਦਾ ਲੀਜੈ। ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਣੋ। ਨਾਮ ਗੋਬਿੰਦ ਕਾ ਸਦਾ ਲੀਜੈ। ਡਿਠਾ ਸਭ ਸੰਸਾਰ ਸੁਖ ਨਾਨਾ ਬਿਨ। ਡਿਠਾ ਸਭ ਸੰਸਾਰ ਸੁਖ ਨਾਨਾ ਬਿਨ। ਸਨਮਾਨਯੋਗ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰਦੇਵ ਜੀ ਦੀ ਪਾਵਨ ਪਵਿੱਤਰ ਇਸ ਰੱਬੀ ਦਰਗਾਹ ਅੰਦਰ ਆਪ ਰੱਬ ਰੂਪ ਵਡਭਾਗੀ ਜਨ ਅਦਬ ਸਤਕਾਰ ਸਾਹਿਤ ਸੁਭਾਏ ਮਾਨ ਹੋਏ ਹੋ। ਹਫ਼ਤਾਵਾਰੀ ਵਿਸ਼ੇਸ਼ ਦੀਵਾਨ ਜੋ ਗੁਰਦੇਵ ਜੀ ਦੀ ਮਿਹਰਾਮਤ ਕਿਰਪਾ ਦਾ ਸਦਕਾ ਆਪ ਸਮੂਹ ਜਗਿਆਸੂ ਜਨ ਬਾਣੀ ਦਾ ਲਾਹਾ ਪ੍ਰਾਪਤ ਕਰਦੇ ਹੋ। ਬੜੇ ਪਾਵਨ ਮਿੱਠੜੇ ਬੋਲ ਬਾਣੀ ਦੇ ਭਾਈ ਸਾਹਿਬ ਨੇ ਬੜੇ ਪਿਆਰ ਵਿੱਚ ਸਾਨੂੰ ਸਭਨਾਂ ਨੂੰ ਸਰਵਣ ਕਰਵਾਏ ਨੇ। ਗੁਰਦੇਵ ਜੀ ਕਿਰਪਾ ਕਰਨ ਅੰਮ੍ਰਿਤ ਬਾਣੀ ਅੰਦਰ ਜੋ ਗੁਰੂ ਸਾਹਿਬਾਨਾਂ ਤੋਂ ਇਲਾਵਾ ਪ੍ਰਮਾਣਿਕ ਭਗਤ ਸਾਹਿਬਾਨਾਂ ਦੇ ਅੰਮ੍ਰਿਤ ਬੋਲ ਨੇ, ਉਹਨਾਂ ਵਿੱਚੋਂ ਇੱਕ ਮਹਾਨ ਭਗਤ BHAGAT PARMANAND JI, ਉਹਨਾਂ ਦਾ ਇੱਕ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ ਸਾਰੰਗ ਰਾਗ ਅੰਦਰ। ਆਪਾਂ ਉਸੇ ਨੂੰ ਆਧਾਰ ਬਣਾ ਕੇ ਵਿਚਾਰਾਂ ਦੀ ਸਾਂਝ ਪਾਉਣੀ ਹੈ। ਜਿੰਨੇ ਵੀ ਆਪ ਜਗਿਆਸੂ ਜਨ ਸੁਭਾਏ ਮਾਨ ਹੋਏ ਹੋ, ਫਤਿਹ ਦੀ ਆਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਕਾਸ਼ ਵਿੱਚ ਤਾਰੇ ਹੁੰਦੇ ਨੇ, ਹਾਂ ਕਦੇ ਦਿਖਾਈ ਦਿੰਦੇ ਨੇ, ਕਦੇ ਨਹੀਂ ਦਿੰਦੇ, ਪਰ ਇਹ ਨਹੀਂ ਹੁੰਦਾ ਵੀ ਆਕਾਸ਼ ਤਾਰਿਆਂ ਤੋਂ ਕਦੇ ਸੱਖਣਾ ਹੋ ਗਿਆ ਹੋਵੇ। ਹਾਂ, ਸਮੁੰਦਰ 'ਚ ਲਹਿਰਾਂ ਹੁੰਦੀਆਂ ਨੇ, ਹਾਂ ਕਦੇ ਦਿਖਾਈ ਦਿੰਦੀਆਂ ਨੇ, ਕਦੇ ਨਹੀਂ ਦਿੰਦੀਆਂ, ਪਰ ਐਸਾ ਨਹੀਂ ਹੁੰਦਾ ਵੀ ਸਮੁੰਦਰ ਲਹਿਰਾਂ ਤੋਂ ਸੱਖਣਾ ਹੋ ਗਿਆ ਹੋਵੇ। ਇਸੇ ਤਰ੍ਹਾਂ ਇਸ ਰੱਬ ਦੀ ਰਚਨਾ ਵਿੱਚ ਜਿੱਥੇ ਕੋਈ ਜੀਵ ਹੁੰਦਾ ਹੈ, ਕੋਈ ਜਗਿਆਸੂ ਹੁੰਦਾ ਹੈ, ਉੱਥੇ ਸੰਤ, ਭਗਤ, ਬ੍ਰਹਮ ਗਿਆਨੀ ਵੀ ਹੁੰਦੇ ਨੇ। ਠੀਕ ਹੈ, ਕਿਤੇ ਹੁੰਦੇ ਨੇ ਕਿਸੇ ਥਾਂ ਤੇ, ਜਿਵੇਂ ਕਿਸੇ ਸਿਆਣੇ ਨੇ ਕਿਹਾ, ਚੰਦਨ ਤਰ ਨਾ ਬਨ ਬਨ, ਸਾਧ ਨਾ ਪੁਰ ਪੁਰ ਮਾਹੇ। ਜਿਵੇਂ ਚੰਦਨ ਦਾ ਦਰਖਤ ਤੇ ਹੁੰਦਾ ਹੀ ਹੈ ਨਾ, ਪਰ ਸਾਰੇ ਥਾਵਾਂ ਤੇ ਥੋੜਾ ਹੁੰਦਾ ਹੈ। ਜਿਵੇਂ ਹੀਰੇ ਹੁੰਦੇ ਹੀ ਨੇ ਨਾ ਧਰਤੀ ਤੇ, ਪਰ ਸਾਰੇ ਥਾਵਾਂ ਤੇ ਥੋੜਾ ਹੁੰਦੇ ਨੇ। ਇਸੇ ਤਰ੍ਹਾਂ ਮਨੁੱਖ ਹੁੰਦੇ ਹੀ ਨੇ ਧਰਤੀ ਤੇ, ਪਰ ਮਨੁੱਖਾਂ ਵਿੱਚੋਂ ਸੰਤ, ਭਗਤ, ਬ੍ਰਹਮ ਗਿਆਨੀ ਸਾਰੇ ਨਹੀਂ ਹੁੰਦੇ। ਹੈਣ ਵਿਰਲੇ ਨਾਹੀ ਘਣੇ, ਫੈਲ ਫੱਕੜ ਸੰਸਾਰ। ਤੋ ਧਰਤੀ ਨੂੰ ਭਾਗ ਲਾਏ ਨੇ ਭਗਤਾਂ ਨੇ, ਸੰਤ ਜਨਾਂ ਨੇ, ਰੱਬ ਦੇ ਪਿਆਰਿਆਂ ਨੇ, ਤੇ ਉਹ ਸਦੀਵੀ ਕਾਲ ਵਾਸਤੇ ਹੁੰਦੇ ਨੇ। ਠੀਕ ਹੈ, ਉਹਨਾਂ ਦੇ ਸਰੀਰ ਦਾ ਇੱਕ ਸਮਾਂ ਹੁੰਦਾ ਹੈ, ਪਰ ਜਿਹੜੀ ਉਹਨਾਂ ਦੀ ਜੋਤ ਹੁੰਦੀ ਹੈ, ਰੂਹਾਨੀਅਤ ਹੁੰਦੀ ਹੈ, ਉਹ ਸਦਾ ਵਾਸਤੇ ਹੁੰਦੀ ਹੈ। ਤੋ ਪੰਦਰਾਂ ਭਗਤ ਸਾਹਿਬਾਨਾਂ ਵਿੱਚੋਂ BHAGAT PARMANAND JI, ਪਹਿਲੋਂ ਮੈਂ ਆਪ ਜੀ ਨੂੰ ਉਹਨਾਂ ਦੇ ਸ਼ਬਦ ਦੇ ਦਰਸ਼ਨ ਕਰਾਉਣਾ ਹਾਂ। ਸਾਰੰਗ ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੈ ਨਰ ਕਿਆ ਪੁਰਾਨ ਸੁਨ ਕੀਨਾ, ਅਨ ਪਾਵਨੀ ਭਗਤ ਨਹੀਂ ਉਪਜੀ, ਭੂਖੈ ਦਾਨ ਨਾ ਦੀਨਾ। ਕਾਮ ਨਾ ਬਿਸਰਿਓ, ਕ੍ਰੋਧ ਨਾ ਬਿਸਰਿਓ, ਲੋਭ ਨਾ ਛੂਟਿਓ ਦੇਵਾ। ਪਰ ਨਿੰਦਾ ਮੁਖ ਤੇ ਨਹੀਂ ਬਿਸਰੀ, ਨਿਫਲ ਭਈ ਸਭ ਸੇਵਾ।
ਬਾਟ ਪਾਰ ਘਰ ਮੂਸ ਬਿਰਾਨੋ ਪੇਟ ਭਰੈ ਅਪਰਾਧੀ। ਜਿਹ ਪਰਲੋਕ ਜਾਏ ਅਪਕੀਰਤ ਸੋਈ ਅਬਿਦਿਆ ਸਾਧੀ। ਹਿੰਸਾ ਤੋ ਮਨ ਤੇ ਨਹੀਂ ਛੂਟੀ ਜੀ ਦਇਆ ਨਹੀਂ ਪਾਲੀ। ਪਰਮਾਨੰਦ ਸਾਧ ਸੰਗਤ ਮਿਲ ਕਥਾ ਪੁਨੀਤ ਨਾ ਚਾਲੀ। ਇਹ ਭਗਤ ਪਰਮਾਨੰਦ ਜੀ ਦਾ ਪਾਵਨ ਇੱਕੋ ਇੱਕ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ। ਜਿਹੜੇ ਬ੍ਰਾਹਮਣ ਸਨ, ਵੇਖੋ ਗੁਰੂ ਜੀ ਦਾ ਕਿਸੇ ਫਿਰਕੇ ਤਬਕੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ। ਹਾਂ, ਜਿਹੜਾ ਵੀ ਰੱਬ ਦਾ ਪਿਆਰਾ ਮਾਲਕ ਦੇ ਵਿੱਚ ਅਭੇਦ ਹੋ ਗਿਆ, ਉਹਦਾ ਪਿਛੋਕੜ ਭਾਵੇਂ ਬ੍ਰਾਹਮਣ ਸੀ, ਭਾਵੇਂ ਉਹ ਵਰਨ ਵੰਡ ਅਨੁਸਾਰ ਕੋਈ ਸ਼ੂਦਰ ਸੀ, ਜਿਹੜੇ ਵੀ ਵਾਹਿਗੁਰੂ ਚ ਅਭੇਦ ਹੋ ਗਏ, ਇੱਕ ਮਿੱਕਤਾ ਜਿਨ੍ਹਾਂ ਨੇ ਪ੍ਰਾਪਤ ਕਰ ਲਈ, ਉਹਨਾਂ ਦੇ ਪਾਵਨ ਬੋਲ ਸਤਿਗੁਰਾਂ ਨੇ ਬਾਣੀ 'ਚ ਸਾਂਭ ਕੇ ਰੱਖੇ ਨੇ। ਤੋ ਭਗਤ ਪਰਮਾਨੰਦ ਜੀ ਵੈਸੇ ਵੱਖ-ਵੱਖ ਵਿਦਵਾਨਾਂ ਨੇ ਵੱਖ-ਵੱਖ ਲਿਖਤਾਂ ਰੂਪ ਅੰਦਰ ਆਪਣੇ ਵਿਦਵਤਾ ਭਰੇ ਉਹ ਲੇਖ ਲਿਖੇ ਹੁੰਦੇ ਨੇ, ਪਰ ਸਹਿਮਤ ਨਹੀਂ ਹੁੰਦੇ ਇੱਕ ਦੂਜੇ ਨਾਲ। ਪਰ ਫਿਰ ਵੀ ਜੇ ਆਪਾਂ ਸਾਰੇ ਵਿਦਵਾਨਾਂ ਵਿੱਚੋਂ ਜੇ ਇੱਕ ਮਤ ਹੋਣਾ ਹੋਏ, ਚੌਦਾਂ ਸੌ ਤਰਾਸੀ ਤੋਂ ਲੈ ਕੇ ਪੰਦਰਾਂ ਸੌ ਤਰਾਨਵੇਂ ਤੱਕ ਭਗਤਾਂ ਦੇ ਆਰਬਲਾ ਬੜੀ ਲੰਬੇਰੀ ਹੋਈ ਹੈ ਜ਼ਿਆਦੇ ਭਗਤ ਸਾਹਿਬਾਨਾਂ ਦੀ। ਤੋ ਕਨੌਜ ਦੇ ਰਹਿਣ ਵਾਲੇ ਬ੍ਰਾਹਮਣ ਸਨ, ਕ੍ਰਿਸ਼ਨ ਦੇ ਭਗਤ ਸਨ ਭਗਤ ਪਰਮਾਨੰਦ ਜੀ। ਇੱਕ ਦਿਨ ਦੇ ਵਿੱਚ ਕਈ ਕਈ ਸੌ ਵਾਰ ਡੰਡੌਤ ਕਰਿਆ ਕਰਦੇ ਸੀ ਤੇ ਬਹੁਤ ਚੰਗੇ ਲਿਖਾਰੀ ਸਨ, ਲਿਖਦੇ ਵੀ ਸਨ ਤੇ ਭਜਨ ਗਾਉਂਦੇ ਵੀ ਸਨ। ਬੜੇ ਪਿਆਰ ਵਿੱਚ ਲਿਖ ਕੇ ਉਹਨਾਂ ਨੂੰ ਗਾਉਣਾ ਤੇ ਸੰਸਕ੍ਰਿਤ ਬਿਰਜ ਭਾਸ਼ਾ ਤੇ ਹਿੰਦੀ ਦੇ ਬਹੁਤ ਵੱਡੇ ਗਿਆਤਾ ਸਨ ਪਰਮਾਨੰਦ ਜੀ। ਜਦੋਂ ਇਹਨਾਂ ਨੇ ਰਾਮਾਨੰਦ ਜੀ ਦੇ ਮਤ ਨੂੰ ਧਾਰਨ ਕੀਤਾ, ਫਿਰ ਇਹ ਨਿਰਗੁਣ ਦੀ ਭਗਤੀ ਨਾਲ ਜੁੜ ਗਏ ਨੇ। ਹਾਂ, ਪਹਿਲੋਂ ਇਹਨਾਂ ਨੇ ਜ਼ਰੂਰ ਉਪਾਸ਼ਨਾ ਸਰਗੁਣ ਰੂਪ ਦੇ ਵਿੱਚ ਕੀਤੀ ਹੈ ਤੇ ਜਦੋਂ ਉਸ ਨਿਰਗੁਣ ਨਿਰਾਕਾਰ ਵਾਹਿਗੁਰੂ ਵਿੱਚ ਅਭੇਦ ਹੋਏ ਤੇ ਬਹੁਤ ਲੰਬੇਰਾ ਸਮਾਂ ਜਿਸ ਰਸ ਭਗਤੀ ਵਿੱਚ ਆਪ ਭਿੱਜੇ ਸਨ, ਜਿਹੜੇ ਵੀ ਜਗਿਆਸੂ ਸਨ ਉਹਨਾਂ ਨੂੰ ਉਹ ਰਸ ਭਗਤ ਪਰਮਾਨੰਦ ਜੀ ਵੰਡਦੇ ਰਹੇ ਨੇ। ਤੇ ਉਹਨਾਂ ਦਾ ਪਾਵਨ ਸ਼ਬਦ ਬੜਾ ਸਾਨੂੰ ਹਲੂਣਾ ਦਿੰਦਾ ਹੈ, ਕਿਉਂਕਿ ਆਪਾਂ ਸਾਰੇ ਧਰਮ ਦੇ ਕਰਮ ਕਰਦੇ ਹਾਂ, ਕੋਈ ਪਾਠ ਰੂਪ ਅੰਦਰ, ਕੋਈ ਪੂਜਾ ਰੂਪ ਅੰਦਰ, ਮਾੜਾ ਨਹੀਂ ਹੁੰਦਾ। ਕੋਈ ਵੀ ਅਭਿਆਸ ਸਾਧਨਾ ਮਾੜੀ ਨਹੀਂ ਹੈ। ਪਰ ਭਗਤ ਜੀ ਕਹਿੰਦੇ ਜੇ ਹੁਣ ਵੇਖੋ ਜਿਹੜਾ ਭੋਜਨ ਹੁੰਦਾ ਹੈ ਨਾ, ਭੋਜਨ ਜਾਣਨ ਵਾਸਤੇ ਨਹੀਂ ਹੁੰਦਾ, ਭੋਜਨ ਮਾਣਨ ਵਾਸਤੇ ਹੁੰਦਾ। ਭੋਜਨ ਕੱਲਾ ਜਾਣਕਾਰੀ ਵਾਸਤੇ ਨਹੀਂ ਹੈ, ਉਹਨੂੰ ਮਾਣਨਾ ਪੈਂਦਾ ਹੈ। ਉਹਦਾ ਜਾਣਨਾ ਜ਼ਰੂਰੀ ਨਹੀਂ ਹੈ, ਖਾਣਾ ਜ਼ਰੂਰੀ ਹੁੰਦਾ ਹੈ। ਤੋ ਜਿੱਥੇ ਉਹ ਅਧਿਆਤਮਕ ਦੀ ਗੱਲ ਕਰਦੇ ਹਾਂ ਆਪਾਂ, ਰੂਹਾਨੀਅਤ ਦੀ ਗੱਲ ਕਰਦੇ, ਉਹ ਉਹ ਜਾਣਕਾਰੀ ਜਾਣਨ ਦਾ ਵਿਸ਼ਾ ਨਹੀਂ ਹੈ, ਉਹ ਮਾਣਨ ਦਾ ਵਿਸ਼ਾ। ਆਪਣਾ ਕਈ ਵਾਰ ਮਸਲਾ ਹੁੰਦਾ ਵੀ ਬਾਣੀ ਪੜ੍ਹਦੇ ਹਾਂ, ਭਗਤੀ ਕਰਦੇ ਹਾਂ, ਦੁੱਖ ਨਹੀਂ ਮਿਟਦੇ। ਅੱਜ ਗੁਰੂ ਅਰਜਨ ਦੇਵ ਸਾਹਿਬ ਜੀ ਕੋਲ ਦੋ ਸਿੱਖ ਆਏ ਸਨ, ਭਾਈ ਰਾਮੂ ਤੇ ਭਾਈ ਸ਼ਾਹੂ ਦਾ ਜ਼ਿਕਰ ਆਉਂਦਾ। ਉਹਨਾਂ ਨੇ ਹੀ ਬੇਨਤੀ ਕੀਤੀ ਸੀ, ਸਤਿਗੁਰੂ ਦੁੱਖ ਨਹੀਂ ਮਿਟਦੇ। ਉੱਥੇ ਗੁਰਦੇਵ ਨੇ ਫਿਰ ਤਿੰਨ ਉਦਾਹਰਨਾਂ ਦਿੱਤੀਆਂ ਸੀ। ਇੱਕ ਕੱਲਾ ਸੁਣਨਾ ਹੁੰਦਾ ਹੈ। ਗੁਰਦੇਵ ਕਹਿੰਦੇ ਜਿਹੜਾ ਕੱਲਾ ਸੁਣਨਾ ਹੈ ਇਸ ਤਰ੍ਹਾਂ ਜਾਣੋ ਜਿਵੇਂ ਕੱਖਾਂ ਦੀ ਅੱਗ ਹੈ। ਹੁਣ ਕੱਖ ਦੀ ਅੱਗ ਲੱਗਦੀ ਹੈ, ਨਾਲ ਹੀ ਬੁਝ ਜਾਂਦੀ ਹੈ। ਦੂਸਰਾ ਗੁਰਦੇਵ ਕਹਿੰਦੇ ਮੰਨਣਾ ਹੈ, ਉਹਨੂੰ ਸਮਝ ਲਿਆ ਮਨ 'ਚ, ਇਸ ਤਰ੍ਹਾਂ ਸਮਝ ਲਓ ਜਿਵੇਂ ਚੁੱਲ੍ਹੇ ਦੀ ਅੱਗ ਹੈ। ਤੇ ਜਿਹੜਾ ਅਨੁਭਵ ਹੈ ਇਸ ਤਰ੍ਹਾਂ ਜਾਣੋ ਜਿਵੇਂ ਦਾਵਾ ਅਗਨ, ਜੰਗਲ ਦੀ ਅੱਗ ਲੱਗਦੀ ਹੈ, ਸਭ ਸਾੜ ਕੇ ਸੁਆਹ ਕਰਦੀ ਹੈ। ਜਦੋਂ ਜਿਹੜਾ ਅਨੁਭਵ ਰੂਪ ਦੇ ਅੰਦਰ ਉਹ ਆਉਂਦਾ ਹੈ ਜੀਵਨ 'ਚ, ਉੱਥੇ ਫਿਰ ਪਾਪ ਪ੍ਰਾਸ਼ਚਿਤ ਸਭ ਕੁਝ ਸੜ ਕੇ ਸੁਆਹ ਹੋ ਜਾਂਦਾ ਹੈ। ਉਸ ਅਵਸਥਾ ਵਿੱਚ ਆਪਾਂ ਜਦੋਂ ਉਸ ਅਨੁਭਵ ਰੂਪ ਦੇ ਵਿੱਚ ਕੋਈ ਵੀ ਜਾਂਦਾ, ਉੱਥੇ ਪਾਪ ਦਗਧ ਹੋ ਜਾਂਦੇ ਨੇ, ਉੱਥੇ ਦਾਹ ਹੋ ਜਾਂਦਾ ਦੁੱਖਾਂ ਵਿਕਾਰਾਂ ਦਾ, ਜਨਮ ਮਰਨ ਦਾ। ਕਿਉਂਕਿ ਆਪਾਂ ਅਜੇ ਉਸ ਅਵਸਥਾ ਤੱਕ ਗਏ ਨਹੀਂ ਹੁੰਦੇ, ਫਿਰ ਆਪਾਂ ਕਹਿੰਦੇ ਬਾਣੀ ਪੜ੍ਹਦੇ ਹਾਂ ਦੁੱਖ ਨਹੀਂ ਮਿਟੇ, ਜਾਂ ਧਰਮ ਦਾ ਕਰਮ ਕੀਤਾ ਪ੍ਰਾਪਤੀ ਨਹੀਂ ਹੋਈ। ਤੋ ਭਗਤ ਪਰਮਾਨੰਦ ਜੀ ਬੜਾ ਪਿਆਰਾ ਬਚਨ ਕਰਦੇ ਨੇ, ਤੈਂ ਨਰ ਕਿਆ ਪੁਰਾਨ ਸੁਨ ਕੀਨਾ। ਪੁਰਾਣ ਧਾਰਮਿਕ ਗ੍ਰੰਥ ਹੈ, ਜਿਹੜੇ ਅਠਾਰਾਂ ਪੁਰਾਣ ਨੇ। ਪੁਰਾਣ ਦਾ ਅਰਥ ਕੇਵਲ ਪੁਰਾਣ ਨਹੀਂ ਹੈ, ਪੁਰਾਣ ਦਾ ਅਰਥ ਹੈ ਕੋਈ ਵੀ ਤੂੰ ਧਾਰਮਿਕ ਪਠਨ ਕੀਤਾ ਜਾਂ ਸ਼ਰਵਣ ਕੀਤਾ, ਮਾੜਾ ਨਹੀਂ ਹੈ ਉਹ। ਉਹਦਾ ਪਠਨ ਕਰਨਾ, ਜਾਂ ਸਾਹਿਬ ਦੀ ਬਾਣੀ ਦਾ ਬਚਨ ਆਉਂਦਾ ਪਾਠ, ਜਾਂ ਸਤਿਗੁਰ ਦਾ ਵੀ ਬਚਨ ਆਉਂਦਾ, ਪਾਠ ਪੜ੍ਹਿਓ ਅਰ ਵੇਦ ਵਿਚਾਰਿਓ ਨਿਵਲ ਭੁਯੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨਾ ਛੁਟਕਿਓ ਅਦਕ ਅਹੰ ਬੁੱਧ ਬਾਧੇ। ਇਹ ਕਰਮ ਬੜੇ ਪਰਹੇਜ਼ ਵਾਲੇ ਨੇ।
ਪਾਠ ਪੂਜਾ ਪੁੰਨ ਦਾਨ ਇਹ ਬਹੁਤ ਪਰਹੇਜ ਮੰਗਦਾ ਹੈ। ਉਹ ਕ ਆਖੋ ਸਤਨਾਮ ਸ਼੍ਰੀ, ਫਿਰ ਆਖੋ ਸਤਨਾਮ ਸ਼੍ਰੀ। ਤੋ ਕਈ ਵਾਰ ਸਾਡੇ ਕੋਲੋਂ ਪਰਹੇਜ਼ ਨਹੀਂ ਹੁੰਦਾ ਉਸ ਰੂਪ ਦਾ, ਤਾਂ ਕਰਕੇ ਉਹ ਫਿਰ ਆਪਾਂ ਉਹਦੇ ਅਸਲ ਆਨੰਦ ਤੋਂ ਵਾਂਝੇ ਰਹਿ ਜਾਂਦੇ ਹਾਂ। ਤੋ ਮੇਰੇ ਗੁਰਦੇਵ ਕਹਿੰਦੇ ਕਈ ਵਾਰ ਇਹ ਕਰਮ ਅਹੰਬੁੱਧ ਵੀ ਪੈਦਾ ਕਰਦੇ ਨੇ, ਹੰਕਾਰ ਵੀ ਪੈਦਾ, ਸ੍ਰੇਸ਼ਟਤਾ ਬੰਦਾ ਸਮਝਦਾ ਵੀ ਮੈਂ ਪਾਠ ਕਰ ਲਿਆ, ਮੈਂ ਸ੍ਰੇਸ਼ਟ ਹਾਂ, ਮੈਂ ਦਾਨ ਕਰ ਲਿਆ, ਮੈਂ ਮਹਾਨ। ਉਹ ਗੁਰਦੇਵ ਨੇ ਸਾਨੂੰ ਪਰਹੇਜ ਬਖਸ਼ਿਆ, ਜੇ ਲੋੜੈ ਚੰਗਾ ਆਪਣਾ ਕਰ ਪੁੰਨੋ ਨੀਚ ਸਦਾਈਐ। ਇਹ ਜ਼ਰੂਰ ਰੱਖਣਾ ਤੂੰ ਨਿਮਰਤਾ ਦਾ ਭਾਂਡਾ ਆਪਣੇ ਕੋਲ ਰੱਖਣਾ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਤੋ ਗੁਰਦੇਵ ਜੀ ਕਹਿੰਦੇ ਇੱਕ ਤੇ ਕਈ ਵਾਰ ਇਹ ਹੰਕਾਰ ਪੈਦਾ ਕਰਦਾ। ਤੇ ਭਗਤ ਕਬੀਰ ਜੀ ਨੇ ਵੀ ਕਿਹਾ, ਕਿਆ ਪੜੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ। ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ। ਹਰ ਕਾ ਨਾਮ ਨਾ ਜਪਸ ਗਵਾਰਾ, ਕਿਆ ਸੋਚੈ ਬਾਰੰਬਾਰ। ਉਹ ਭਗਤ ਜੀ ਕਹਿੰਦੇ ਅੰਧਿਆਰੇ ਦੀਪਕ ਚਾਹੀਐ ਇੱਕ ਬਸਤ ਅਗੋਚਰ ਲਈਏ। ਜੇ ਘਰ 'ਚ ਹਨੇਰਾ ਕੀ ਕਰਾਂਗੇ, ਡਾਂਗਾ ਸੋਟੇ ਥੋੜਾ ਖੜਕਾਵਾਂਗੇ, ਦੀਵਾ ਬਾਲਾਂਗੇ ਬਸ। ਹਨੇਰੇ ਵਾਸਤੇ ਦੀਵਾ ਚਾਹੀਦਾ ਹੈ, ਤੇ ਇਸ ਵਾਸਤੇ ਉਹ ਅਨੁਭਵ, ਉਹ ਗਿਆਨ ਸੋਝੀ ਜੀਵਨ ਵਿੱਚ ਚਾਹੀਦੀ ਹੈ। ਤੇ ਗੁਰਦੇਵ ਜੀ ਕਹਿੰਦੇ ਉਹ ਪਠਣ ਕੀਤਾ, ਉਹ ਜਿਹੜਾ ਵੀ ਜੀਵਨ ਦੇ ਵਿੱਚ ਆਪਾਂ ਅਭਿਆਸ ਕਰਦੇ ਹਾਂ, ਉਹ ਇੱਕ ਕਰਮ ਹੁੰਦਾ ਹੈ, ਉਹਦਾ ਗਿਆਨ ਮਨ ਚ ਆਉਂਦਾ, ਅਨੁਭਵ ਆਤਮ ਰੂਪ ਦੇ ਵਿੱਚ ਹੁੰਦਾ। ਤੋ ਭਗਤ ਜੀ ਨੇ ਸਾਨੂੰ ਹਲੂਣਾ ਦਿੱਤਾ ਵੀ ਤੂੰ ਪਠਣ ਤੇ ਕਰ ਲਿਆ, ਸੁਣ ਤੇ ਲਿਆ, ਪਰ ਉਹਦਾ ਲਾਭ ਕੀ, ਪ੍ਰਗਟ ਤੇ ਹੋਇਆ ਹੀ ਨਹੀਂ ਜੀਵਨ ਚੋਂ। ਉਹਦਾ ਪ੍ਰਗਟਾਵਾ ਵੀ ਤੇ ਸੁਭਾਅ ਚੋਂ ਚਾਹੀਦਾ ਹੈ ਨਾ ਜੀਵਨ ਦੇ ਵਿੱਚ। ਤੈ ਨਰ ਕਿਆ ਪੁਰਾਨ ਸੁਨ ਕੀਨਾ, ਵੀ ਕੀ ਕੀਤਾ ਸੁਣ ਕੇ ਤੂੰ। ਫਿਰ ਉਹਨਾਂ ਨੇ ਜ਼ਿਕਰ ਕੀਤਾ ਅੰਨ ਪਾਵਨੀ ਭਗਤ ਨਹੀਂ ਉਪਜੀ। ਅੰਨ ਪਾਵਨੀ ਦਾ ਅਰਥ ਹੈ ਜਿਹੜੀ ਨਾਸ਼ ਨਹੀਂ ਹੁੰਦੀ, ਜਿਹਨੂੰ ਨਾਸ਼ ਨਾ ਕੀਤਾ ਜਾ ਸਕੇ। ਉਹ ਅਬਨਾਸ਼ੀ ਵਾਹਿਗੁਰੂ ਦੀ ਭਗਤੀ ਨਹੀਂ ਪ੍ਰਗਟ ਹੋਈ। ਭੂਖੈ ਦਾਨ ਨਾ ਦੀਨਾ। ਵੇਖੋ, ਤੂੰ ਧਰਮ ਦਾ ਕਰਮ ਕਰਕੇ ਨਾ ਰੱਬ ਨਾਲ ਜੁੜਿਆ ਨਾ ਮਾਨਵਤਾ ਨਾਲ। ਭੂਖੈ ਦਾਨ ਮਾਨਵਤਾ ਵਾਸਤੇ ਹੈ, ਅੰਨ ਪਾਵਨੀ ਭਗਤੀ ਪਰਮਾਤਮਾ ਵਾਸਤੇ ਹੈ। ਭਾਵ ਤੂੰ ਉਹ ਕਰਮ ਤੇ ਕਰ ਲਿਆ, ਪੁਰਾਣ ਤੇ ਸੁਣ ਲਿਆ, ਉਹ ਮਾਲਕ ਨਾਲ ਵੀ ਸਾਂਝ ਨਹੀਂ ਬਣੀ ਤੇ ਦੁਨੀਆ ਦਾ ਵੀ ਤੂੰ ਸੇਵਾ ਦਾ ਕੋਈ ਕਰਮ ਨਹੀਂ ਕੀਤਾ। ਕੀ ਪ੍ਰਾਪਤੀ ਹੋਈ ਉਹਦੀ? ਅੰਨ ਪਾਵਨੀ ਭਗਤ ਨਹੀਂ ਉਪਜੀ।
ਤੇ ਦੂਸਰਾ ਸਾਹਿਬ ਕਹਿੰਦੇ ਭੂਖੈ ਦਾਨ ਨਾ ਦੀਨਾ। ਆ ਕਿਸੇ ਭੁੱਖੇ ਨੂੰ ਤੂੰ ਦਾਨ ਨਹੀਂ ਦਿੱਤਾ। ਅੰਨ ਦਾਨ ਮਹਾਨ ਦਾਨ ਮੰਨਿਆ ਜਾਂਦਾ ਹੈ। ਅੰਨ ਦਾਨ ਵਾਸਤੇ ਪਾਤਰਤਾ ਵੇਖਣ ਦੀ ਲੋੜ ਨਹੀਂ ਪੈਂਦੀ। ਜਿੱਥੇ ਭੋਜਨ ਦੀ ਗੱਲ ਹੈ, ਜਿੱਥੇ ਲੋੜਵੰਦ ਦੀ ਗੱਲ ਹੈ। ਆ ਸਿੱਖ ਤੁਰਿਆ ਸੀ ਕਸ਼ਮੀਰ ਤੋਂ ਵੀ ਜਾਂਦੇ ਮੈਂ ਗੁਰੂ ਨੂੰ ਖੁਸ਼ ਕਰ ਲੈਣਾ। ਆਪਾਂ ਵੀ ਇੱਦਾਂ ਕਰਦੇ ਹਾਂ ਕਈ ਵਾਰ। ਬਹੁਤ ਕੀਮਤੀ ਭੇਟਾ ਰੂਪ ਅੰਦਰ ਸ਼ਹਿਦ ਲੈ ਕੇ ਤੁਰਿਆ ਗੁਰਦੇਵ ਗੁਰੂ ਹਰ ਰਾਏ ਸਾਹਿਬ ਵਾਸਤੇ। ਉਹ ਭਾਈ ਕੱਟੂ ਜੀ ਸੀ ਜਿਹੜੇ, ਤੇ ਜਿਹੜਾ ਕਸ਼ਮੀਰ ਤੋਂ ਜੱਥਾ ਆ ਰਿਹਾ ਉਹਦੇ ਨਾਲ ਉਹ ਆ ਰਹੇ ਨੇ। ਸ਼ਹਿਦ ਰੱਖਿਆ ਗੁਰਦੇਵ ਵਾਸਤੇ ਛੋਟੀਆਂ ਮੱਖੀਆਂ ਦਾ, ਬਹੁਤ ਕੀਮਤੀ। ਉਹ ਰਸਤੇ ਵਿੱਚ ਉਸ ਜੱਥੇ ਵਿੱਚੋਂ ਕਿਸੇ ਨੂੰ ਜ਼ਰੂਰਤ ਪੈ ਗਈ, ਉਹਨੂੰ ਦਮਾ ਸੀ, ਖਾਂਸੀ ਸੀ। ਉਹਨੇ ਵਾਸਤਾ ਪਾਇਆ, ਭਾਈ ਇਹਦੇ ਚੋਂ ਥੋੜ੍ਹਾ ਜਿਹਾ ਮਿਲ ਜਾਏ ਤੇ ਮੈਨੂੰ ਇਸ ਰੋਗ ਤੋਂ ਰਾਹਤ ਮਿਲ ਜਾਏ ਥੋੜ੍ਹੀ ਜਿਹੀ। ਉਹਨੇ ਕਿਹਾ ਵੀ ਨਹੀਂ, ਇਹ ਤੇ ਗੁਰੂ ਵਾਸਤੇ ਹੀ ਹੈ, ਮੈਂ ਤੈਨੂੰ ਕਿਉਂ ਦਵਾਂ, ਇਹਨੂੰ ਪਹਿਲੋਂ ਭੋਗ ਗੁਰੂ ਨੇ ਲਾਉਣਾ ਹੈ। ਤੇ ਜਦੋਂ ਲੈ ਕੇ ਆਇਆ ਸੀ ਸਤਿਗੁਰ ਕੋਲ ਤੇ ਗੁਰਦੇਵ ਨੇ ਕਿਹਾ ਸੀ ਵੀ ਆਹ ਸ਼ਹਿਦ ਵਿੱਚ ਤੇ ਕੀੜੇ ਪਏ ਨੇ, ਮਾਫ ਕਰਨਾ। ਉਹ ਸਾਹਿਬ ਨੇ ਕਿਹਾ ਸੀ। ਉਹਨੇ ਕਿਹਾ ਨਹੀਂ ਸਤਿਗੁਰ, ਤਾਜ਼ਾ ਸ਼ਹਿਦ ਹੈ, ਗੁਰਦੇਵ ਤੁਸੀਂ ਭੋਗ ਲਾਓ, ਸਤਿਗੁਰ ਤੁਹਾਡੇ ਵਾਸਤੇ ਲਿਆਂਦਾ ਹੈ। ਗੁਰਦੇਵ ਜੀ ਕਹਿੰਦੇ ਹੁਣ ਲੋੜ ਨਹੀਂ, ਹੁਣ ਕੀੜੇ ਪਏ ਨੇ, ਜਦੋਂ ਲੋੜ ਸੀ ਤੁਸੀਂ ਦਿੱਤਾ ਨਹੀਂ। ਸਤਿਗੁਰ ਕਦੋਂ ਮੰਗਿਆ? ਗੁਰਦੇਵ ਕਹਿੰਦੇ ਅਸੀਂ ਤੇ ਮੰਗਿਆ ਸੀ ਸਿੱਖ ਰੂਪ ਅੰਦਰ। ਫਿਰ ਉਹ ਧਰਮ ਦਾ ਕੀ ਲਾਭ ਹੈ ਉਸ? ਉਹ ਜਿੱਥੇ ਪਾਤਰਤਾ ਹੈ ਉੱਥੇ ਗਿਆ ਹੀ ਨਹੀਂ ਹੈ। ਫਿਰ ਉਹ ਉਹ ਤਾਂ ਹੀ ਗੁਰਦੇਵ ਨੇ ਸਾਨੂੰ ਦਾਤ ਬਖਸ਼ੀ ਹੈ, ਤੂੰ ਕੀਰਤੀ ਵੀ ਕਰਨੀ ਹੈ ਤੇ ਕਿਰਤ ਵੀ ਕਰਨਾ ਹੈ, ਤੇ ਘਾਲ ਖਾਏ ਕੇ ਛੱਥੋਂ ਦੇ ਨਾਨਕ ਰਾਹ ਪਛਾਣੈ ਸੇ। ਇਹ ਦਾਤ ਬਖਸ਼ੀ, ਉਹਦਾ ਪ੍ਰਭਾਵ ਪੈਣਾ ਚਾਹੀਦਾ ਜੀਵਨ ਚੋਂ, ਪ੍ਰਗਟਾਵਾ ਹੋਣਾ ਚਾਹੀਦਾ। ਉਹ ਗੁਰਦੇਵ ਨੇ ਕਿਰਪਾ ਕੀਤੀ। ਸਾਹਿਬ ਕਹਿੰਦੇ ਅੰਨ ਪਾਵਨੀ ਭਗਤ ਨਹੀਂ ਉਪਜੀ ਭੂਖੈ ਦਾਨ ਨਾ ਦੀਨਾ। ਤੂੰ ਭੁੱਖੇ ਨੂੰ, ਭੁੱਖੇ ਦੀ ਗੱਲ ਕੀਤੀ, ਉੱਥੇ ਆਪਾਂ ਰੱਜਿਆਂ ਨੂੰ ਨਾ ਖਵਾਈਏ, ਮਾਫ ਕਰਨਾ। ਮਾੜਾ ਨਹੀਂ ਹੈ ਲੰਗਰ, ਆ ਸੌਖਾ ਨਹੀਂ ਹੈ ਇਹ ਦਾਤਾਂ ਗੁਰੂ ਨਾਨਕ ਦੇ ਦਰ ਕਰਦੀਆਂ ਨੇ ਜਿਹੜੀਆਂ, ਤਾਂ ਹੀ ਗੁਰਦੇਵ ਨੇ ਦਿੱਤਾ ਸੀ। ਉਹ ਕਈ ਵਾਰ ਮੈਨੂੰ ਕਹਿੰਦੇ ਹੁੰਦੇ ਨੇ ਲੰਗਰ ਗਰੀਬ ਵਾਸਤੇ ਹੁੰਦਾ, ਗਰੀਬ ਵਾਸਤੇ, ਪਰ ਲੰਗਰ ਭੁੱਖੇ ਵਾਸਤੇ ਹੁੰਦਾ।
ਭੁੱਖੇ ਨੂੰ, ਲੋੜਵੰਦ ਨੂੰ ਦਾਨ ਦੀ ਜ਼ਰੂਰਤ ਚਾਹੀਦੀ ਹੈ। ਤੋ ਅੰਨ ਪਾਵਨੀ ਭਗਤ ਨਹੀਂ ਉਪਜੀ ਭੂਖੈ ਦਾਨ ਨਾ ਦੀਨਾ। ਆ ਪੀ ਐਚ ਡੀ ਕਰ ਲਓ, ਕਣਕ ਦੇ ਉੱਤੇ ਢਿੱਡ ਥੋੜਾ ਭਰ ਜਾਣਾ। ਇਹ, ਇਹ ਕੋਈ ਜਾਣਕਾਰੀ, ਪਹਿਲੋਂ ਮੈਂ ਬੇਨਤੀ ਕੀਤੀ, ਭੋਜਨ ਜਾਣਨ ਦਾ ਵਿਸ਼ਾ ਨਹੀਂ ਹੈ, ਭੋਜਨ ਖਾਣ ਦਾ ਵਿਸ਼ਾ ਹੁੰਦਾ। ਆਪਾਂ ਸਮਝ ਲਿਆ ਵੀ ਕੱਲੀਆਂ ਜਾਣਕਾਰੀਆਂ ਨੇ। ਮੈਨੂੰ ਕਹਿਣ ਦੇਣਾ ਸਿੱਖੀ ਵੀ ਜਾਣਕਾਰੀਆਂ ਨਹੀਂ, ਉਹ ਤੇ ਮੇਰੇ ਵਰਗੇ ਕੋਲ ਬਹੁਤ ਨੇ। ਜਾਣਕਾਰੀ ਦਾ ਵਿਸ਼ਾ ਨਹੀਂ ਹੈ। ਇੱਥੇ ਤੇ ਗੁਰਦੇਵ ਜੀ ਕਹਿੰਦੇ ਕਿਣਕਾ ਏਕ ਜਿਸ ਜੀ ਬਸਾਵੈ ਤਾ ਕੀ ਮਹਿਮਾ ਗਨੀ ਨਾ ਆਵੈ। ਇੱਥੇ ਤੇ ਇੱਕ ਕਿਣਕਾ ਵੀ ਵਰਤ ਗਿਆ, ਉਹ ਵੀ ਬਹੁਤ ਕਾਫੀ ਹੈ ਜੀਵਨ 'ਚ। ਜਿਸ ਕੈ ਅੰਤਰ ਬਸੈ ਨਿਰੰਕਾਰ ਤਿਸ ਕੀ ਸੀਖ ਤਰੈ ਸੰਸਾਰ। ਉਹ ਫੁੱਲ ਖਿੜ ਜਾਏ, ਉਹਨੇ ਪ੍ਰਭਾਵਿਤ ਆਲਾ ਦੁਆਲਾ ਆਪਣੇ ਆਪ ਕਰ ਦੇਣਾ। ਦੀਵਾ ਬਲ ਗਿਆ, ਉਹਨੇ ਆਲੇ ਦੁਆਲੇ ਨੂੰ ਆਪੇ ਪ੍ਰਭਾਵਿਤ ਕਰ ਦੇਣਾ। ਜਿਹਦੇ ਅੰਦਰ ਕਿਣਕਾ ਵਰਤ ਗਿਆ, ਉਹਨੂੰ ਬੈਨਰ ਲਾਉਣ ਦੀ ਲੋੜ ਨਹੀਂ ਹੈ, ਉਹਨੂੰ ਉਹਨੂੰ ਨਹੀਂ ਰੌਲਾ ਪਾਉਣ ਦੀ ਲੋੜ। ਉਹ ਸੁਭਾਵਿਕ ਹੀ ਹੈ, ਉਹ ਆਪਣੇ ਆਪ। ਮੈਂ ਕਹਿੰਦਾ ਜਿੱਦਣ ਵਾਕਈ ਉਹ ਦਾਤ ਵਰਤੀ, ਫਿਰ ਗੁਰੂ ਤੇਗ ਬਹਾਦਰ ਸਾਹਿਬ ਵੀ ਉਡੀਕਦੇ ਨੇ ਵੀ ਕਦੋਂ ਆਏ ਸਿੱਖ। ਉਹ ਗੁਰਦੇਵ ਨੇ ਬਖਸ਼ਿਸ਼ਾਂ ਕੀਤੀਆਂ ਨੇ। ਇੱਕ ਭਾਈ ਫੇਰੂ ਜੀ ਹੋਏ ਨੇ ਗੁਰੂ ਕੇ ਸਿੱਖ, ਅੱਜ ਜਦੋਂ ਮਸੰਦ ਸਿਸਟਮ ਹੁੰਦਾ ਸੀ, ਬੜੇ ਪਿਆਰੇ ਜੀਵਨ ਵਾਲੇ ਮਸੰਦ। ਸਿੱਖੀ ਪ੍ਰਚਾਰ ਦੀਆਂ ਇਹ ਪ੍ਰਣਾਲੀਆਂ ਸਨ। ਉਹ ਫਿਰ ਪ੍ਰਣਾਲੀ ਕਦੇ ਵੀ ਇੱਕੋ ਜਿਹੀ ਨਹੀਂ ਰਹਿੰਦੀ, ਉਹਨੂੰ ਬਦਲਣਾ ਪੈਂਦਾ। ਉਹ ਬਹੁਤ ਜ਼ਰੂਰੀ ਹੈ। ਸਾਨੂੰ ਵੀ ਕੁਝ ਪ੍ਰਣਾਲੀਆਂ ਅੱਜ ਬਦਲਣ ਦੀ ਲੋੜ ਹੈ। ਖੈਰ ਉਹ ਆਪਾਂ ਇਕੱਠੇ ਹੋਵਾਂਗੇ ਤੇ ਤਾਂ ਹੀ ਹੈ ਨਾ, ਆਪਾਂ ਤੇ ਬਰਦਾਸ਼ਤ ਨਹੀਂ ਕਰਦੇ ਇੱਕ ਦੂਜੇ ਨੂੰ, ਮੁਸ਼ਕਲ ਤੇ ਹੈ। ਖੈਰ ਗੁਰਮਤੇ ਦੀ ਜਿੱਥੇ ਗੱਲ ਆਉਂਦੀ, ਉਹ ਜਦੋਂ ਫਿਰ ਕੁਝ ਜਦੋਂ ਸਤਿਗੁਰ ਨੇ ਪ੍ਰਣਾਲੀ ਬਦਲਣੀ ਸੀ ਮਸੰਦ ਤੇ ਫੜ ਫੜ ਕੇ ਲਿਆਂਦੇ ਸੀ। ਇੱਕ ਬਹੁਤ ਜੀਵਨ ਵਾਲਾ ਸੀ ਭਾਈ, ਭਾਈ ਫੇਰੂ। ਉਹ ਕਿਸੇ ਸਿੱਖ ਦੀ ਜ਼ਰੂਰਤ ਨਹੀਂ ਪਈ ਵੀ ਉਹਨੂੰ ਫੜ ਕੇ ਲਿਆ, ਉਹਨੇ ਆਪਣੀ ਦਾੜ੍ਹੀ ਆਪ ਫੜੀ ਤੇ ਗੁਰੂ ਕੋਲ ਆ ਗਿਆ। ਕਹਿਣ ਲੱਗਾ, ਸਤਿਗੁਰੂ ਮੈਂ ਤੁਹਾਡਾ ਦੇਣਦਾਰ ਹਾਂ, ਆ ਜਿਹੜਾ ਹੁਕਮ ਲਾਇਆ ਗੁਰਦੇਵ ਜੀ ਵੀ ਇਹਨਾਂ ਨੂੰ ਬੰਨ੍ਹ ਕੇ ਲਿਆਓ, ਸਤਿਗੁਰੂ ਮੈਂ ਆਪਣੇ ਆਪ ਨੂੰ ਦਾੜ੍ਹੀ ਨੂੰ ਆਪ ਫੜ ਕੇ ਤੁਹਾਡੇ ਕੋਲ ਲਿਆਇਆ। ਗੁਰਦੇਵ ਨੇ ਉਦੋਂ ਬੋਲ ਕਹੇ ਸੀ, ਭਾਈ ਫੇਰੂ ਤੇਰੀ ਸੱਚੀ ਦਾੜ੍ਹੀ, ਭਾਈ ਫੇਰੂ ਤੇਰੀ ਸੇਵਾ ਗਾੜ੍ਹੀ, ਭਾਈ ਫੇਰੂ ਤੁਧ ਗੁਰ ਬਲਿਹਾਰੀ, ਤੇਰੇ ਤੇ ਸਦਾ ਗੁਰੂ ਬਲਿਹਾਰ ਹੈ। ਤੇਰਾ ਖਾਤਾ ਭਾਵੇਂ ਇਹ ਨਹੀਂ ਤੁਸੀਂ ਸਾਨੂੰ ਆ ਕੇ ਕਿਹਾ ਵੀ ਇੰਨੇ ਆ ਗਏ, ਤੇਰਾ ਖਾਤਾ ਉਹ ਰੱਬ ਦੇ ਘਰ ਹੀ ਚੱਲਦਾ, ਜਿਹੜਾ ਆਉਂਦਾ ਤੂੰ ਲੋੜਵੰਦ ਨੂੰ ਵਰਤਾਉਂਦਾ ਰਿਹਾ।
ਮੁਬਾਰਕ ਹੈ ਗੁਰੂ ਦੇ ਪਿਆਰੇ ਸਿੱਖ ਇਸ ਤਰ੍ਹਾਂ ਦੇ। ਤੋ BHAGAT PARMANAND ji ਕਹਿੰਦੇ ਨੇ, ਕਾਮ ਨਾ ਬਿਸਰਿਓ, ਕ੍ਰੋਧ ਨਾ ਬਿਸਰਿਓ, ਲੋਭ ਨਾ ਛੂਟਿਓ ਦੇਵਾ। ਭਾਈ ਤੇਰੇ ਜੀਵਨ ਚੋਂ ਵਿਸਰਿਆ ਨਹੀਂ ਹੈ, ਚਾਹੀਦਾ ਸੀ ਸੰਜਮ ਆਉਂਦਾ ਜੀਵਨ ਦੇ ਵਿੱਚ, ਤੇ ਤੇ ਵਿਸਰਿਆ ਨਹੀਂ ਹੈ, ਤੇਰੀਆਂ ਅੱਖਾਂ ਪਰਾਏ ਧਨ ਤੇ ਹੀ ਜਾ ਕੇ ਖਲੋ ਜਾਂਦੀਆਂ ਨੇ। ਤੇ ਲੋਭ ਕੀ ਹੈ? ਪਰਾਏ ਧਨ ਤੇ ਜਾ ਕੇ ਖਲੋ ਜਾਣਾ। ਤੇ ਤੇਰੇ ਕੋਲ ਵਿੱਚੋਂ ਕ੍ਰੋਧ ਵੀ ਨਹੀਂ ਮੁੱਕਿਆ, ਭਰੇ ਆ ਕ੍ਰੋਧ ਦੇ ਨਾਲ। ਉੱਥੇ ਹੰਕਾਰ ਕ੍ਰੋਧ ਹੈ, ਉੱਥੇ ਹੰਕਾਰ ਵੀ ਹੈ। ਤ੍ਰਿਸ਼ਨਾ ਬਹੁਤ ਕੁਝ ਵਾਪ ਇਕੱਠਾ ਹੀ ਵਾਪਰਦਾ, ਪੈਕੇਜ ਹੁੰਦਾ। ਇਹ ਵਿਕਾਰ ਇੱਕ ਠੀਕ ਹੈ, ਇੱਕ ਸਮੇਂ ਇੱਕ ਵਿਕਾਰ ਪ੍ਰਭਾਵੀ ਹੁੰਦਾ ਜ਼ਿਆਦਾ, ਪਰ ਵਾਪਰਦੇ ਇਕੱਠੇ ਹੀ ਨੇ, ਇਕੱਠੇ ਹੀ ਰਹਿੰਦੇ ਨੇ। ਇਸ ਵਾਸਤੇ ਸਾਹਿਬ ਕਹਿੰਦੇ, ਕਾਮ ਨਾ ਬਿਸਰਿਓ, ਕ੍ਰੋਧ ਨਾ ਵਿਸਰਿਓ। ਤੂੰ ਕ੍ਰੋਧ ਵੀ ਨਹੀਂ ਵਿਸਾਰਿਆ ਜੀਵਨ ਚੋਂ। ਲੋਭ ਨਾ ਛੂਟਿਓ ਦੇਵਾ। ਦੇਵਾ ਦਾ ਅਰਥ ਹੈ ਦੇਵਤਿਆਂ ਵਰਗਾ ਤੂੰ ਲੱਗਦਾ ਹੈ, ਆਪਾਂ ਦੇਵਤੇ ਵਰਗੇ ਲੱਗਦੇ ਹਾਂ। ਹਰੇਕ ਬੰਦਾ ਆਪਣੇ ਆਪ ਨੂੰ ਦੇਵਤਾ ਸਮਝਦਾ, ਪਰ ਮੇਰੇ ਸਾਹਿਬ ਕਹਿੰਦੇ ਤੂੰ ਦੇਵਤਾ ਹੈ ਨਹੀਂ, ਤੇਰੇ 'ਚ ਇਹ ਚੀਜ਼ਾਂ ਤੇ ਮੁੱਕੀਆਂ ਹੀ ਨਹੀਂ ਨੇ। ਲੋਭ ਨਾ ਛੂਟਿਓ ਦੇਵਾ, ਪਰ ਨਿੰਦਾ ਮੁਖ ਤੇ ਨਹੀਂ ਛੂਟੀ। ਤੇਰੇ ਮੂੰਹ ਤੋਂ ਪਰਾਈ ਨਿੰਦਾ ਮੁੱਕੀ ਨਹੀਂ ਕਦੇ ਵੀ, ਕਦੇ ਨਹੀਂ ਮਿੱਟੀ ਤੇਰੇ ਜੀਵਨ ਦੇ ਵਿੱਚੋਂ। ਤੇ ਨਾਸਤਕ ਹੁੰਦਾ, ਨਿੰਦਕ ਨਾਸਤਕ ਹੁੰਦਾ ਹਮੇਸ਼ਾ, ਉਹ ਬਹੁਤ ਸੌਖਾ ਹੈ। ਤੇ ਮੇਰੇ ਸਾਹਿਬ ਜੀ ਕਹਿੰਦੇ, ਨਿਫਲ ਭਈ ਸਭ ਸੇਵਾ। ਆ ਜਿਹੜਾ ਤੂੰ ਪੁਰਾਣ ਸੁਣਿਆ, ਹੋਰ ਕਰਮ ਕੀਤੇ ਨੇ, ਉਹ ਫਲ ਮਿਲਿਆ ਹੀ ਨਹੀਂ ਕੋਈ, ਐ ਅਜਾਈਂ ਚਲੇ ਗਏ। ਚਾਹੀਦਾ ਸੀ ਉਹਨਾਂ ਕਰਮ ਲਾਹਾ ਮਿਲਦਾ ਤੈਨੂੰ, ਪੜ੍ਹੇ ਦਾ, ਸੁਣੇ ਦਾ, ਉਹ ਸੇਵਾ ਦਾ ਲਾਹਾ ਮਿਲਦਾ। ਸਾਡੇ ਤੇ ਬਾਹਰ ਲੜ ਪੈਂਦੇ ਨੇ ਬਹੁਤ ਵਾਰ, ਮੈਂ ਇੱਥੋਂ ਦੀ ਗੱਲ ਨਹੀਂ ਕਰਦਾ, ਅਕਸਰ ਵੇਖਿਆ ਹੋਣਾ ਤੁਸੀਂ। ਉਹ ਨਹੀਂ ਖਿਆਲ ਕਰਦੇ ਫਿਰ ਕਿਸੇ ਦੀ ਦਸਤਾਰ ਦੀ, ਕਿਸੇ ਦੀ, ਉਹ ਨਹੀਂ ਫਿਰ ਖਿਆਲ, ਹੰਕਾਰ ਕਿੱਥੇ ਖਿਆਲ ਕਰਦਾ। ਕ੍ਰੋਧ ਨੂੰ ਬਾਣੀ ਨੇ ਚੰਡਾਲ ਕਿਹਾ, ਉਹ ਚੰਡਾਲ ਕਿੱਥੇ, ਚੰਡਾਲ ਨੂੰ ਥੋੜਾ ਕਿਸੇ ਦਾ ਖਿਆਲ ਆਉਂਦਾ। ਇਹ ਇਹ ਚੰਡਾਲ ਹੈ, ਗੁਰਦੇਵ ਜੀ ਕਹਿੰਦੇ। ਇਹ ਲਿਹਾਜ਼ ਨਹੀਂ ਕਰਦਾ ਕਿਸੇ ਦਾ, ਨਹੀਂ ਲਿਹਾਜ਼ ਕੀਤਾ ਜਿਹਦੇ ਜੀਵਨ 'ਚ ਐਸਾ ਕੁਝ ਵਾਪਰਦਾ ਹੈ। ਤੋ ਨਿਫਲ ਭਈ ਸਭ ਸੇਵਾ, ਬਾਟ ਪਾਰ ਘਰ ਮੂਸ ਬਿਰਾਨੋ। ਵੇਖੋ, ਮਿਹਨਤ ਕਰਕੇ ਕਮਾਈ ਕਰਨੀ ਮਾੜੀ ਨਹੀਂ, ਜਿੰਨੀ ਕਰੀਏ, ਜਿੰਨਾ ਉਦਮ ਕਰੀਏ, ਗੁਰੂ ਨੇ ਤੇ ਬਖਸ਼ਿਸ਼ ਕੀਤੀ ਹੈ ਸਿੱਖ ਦੇ ਜੀਵਨ ਤੇ। ਪਰ ਗੁਰੂ ਨੇ ਮਨਾਹੀ ਕਿਹੜੀ ਕੀਤੀ ਹੈ? ਬਾਟ ਪਾਰ। ਬਾਟ ਕਹਿੰਦੇ ਨੇ ਰਸਤਾ, ਪਾਰ ਦਾ ਅਰਥ ਹੈ ਪਾੜ ਪਾਉਣਾ, ਬਿਰਾਨੋ ਦਾ ਅਰਥ ਹੈ ਬਿਗਾਨੇ। ਉਹ ਬਿਗਾਨੇ ਧਨ ਤੇ ਪਾੜ ਪਾਉਣਾ।
ਬੇਗਾਨੇ ਧਨ ਦੇ ਤੇ ਨਜ਼ਰ ਰੱਖਣੀ ਏ। ਉਹ ਮੇਰੇ ਸਾਹਿਬ ਜੀ ਕਹਿੰਦੇ ਬਾਟ ਪਾਰ ਘਰ ਮੂਸ ਬਿਰਾਨੋ, ਬੇਗਾਨਾ ਘਰ ਲੁੱਟ ਕੇ ਆਪਣਾ ਭਰਦਾ, ਤੇ ਜਿਨ੍ਹਾਂ ਨੂੰ ਖਵਾ ਰਹੇ ਆ ਫਿਰ ਉਹਨਾਂ ਨੇ ਕੀ ਕਰਨਾ? ਜੋ ਭਗਤ ਜੀ ਨੇ ਵੀ ਕਿਹਾ, ਬੰਦੇ ਦੀ ਲੋਭੀ ਦੀ ਫਿਤਰਤ ਹੁੰਦੀ ਹੈ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਬਾਹਰੋਂ ਲੁੱਟਦਾ, ਘਰ ਆ ਕੇ ਲੁਟਾਉਂਦਾ। ਤੇ ਜਿਹੜੇ ਸੁੱਤ ਦਾਰਾ ਤੇ ਲੁਟਾਉਂਦਾ ਫਿਰ ਕੌਣ ਪੁੱਛਦਾ ਬਾਅਦ ਵਿੱਚ? ਮਾਫ ਕਰਨਾ, ਫਿਰ ਨਹੀਂ ਕੋਈ ਪੁੱਛਦਾ। ਹਾਂ, ਜੇ ਮਿਹਨਤ ਮੁਸ਼ੱਕਤ ਦੀ ਹੈ ਫਿਰ ਬੱਚਿਆਂ ਨੂੰ ਵੀ ਪਤਾ ਹੋਏਗਾ ਵੀ ਬਾਪੂ ਨੇ ਕਿੰਨੀ ਮਿਹਨਤ ਕੀਤੀ ਹੈ, ਫਿਰ ਉਹ ਕਦਰ ਵੀ ਹੋਏਗੀ ਜੀਵਨ 'ਚ। ਤੋ ਬਾਟ ਪਾਰ ਘਰ ਮੂਸ ਬਿਰਾਨੋ, ਪੇਟ ਭਰੈ ਅਪਰਾਧੀ। ਅਪਰਾਧੀ ਬਣ, ਪੇਟ ਤੇ ਵੈਸੇ ਵੀ ਭਰ ਜਾਣਾ, ਰੱਬ ਨੇ ਭਰ ਹੀ ਦੇਣਾ ਸਭ ਦਾ, ਭਰ ਹੀ ਦਿੰਦਾ ਰੋਜੀ ਰੱਬ ਸਭ ਨੂੰ ਦੇ ਹੀ ਦਿੰਦਾ। ਪਰ ਅਪਰਾਧੀ ਕਿਉਂ ਬਣਦਾ? ਅਪਰਾਧੀ ਬਣ ਕੇ ਪੇਟ ਭਰ ਰਿਹਾ, ਕਿਹਦੀ ਵਡਿਆਈ ਹੈ? ਉਹ ਤਾਂ ਹੀ ਸਾਹਿਬ ਨੇ ਕਿਹਾ ਵੀ ਕੋਈ ਨਹੀਂ, ਰੁੱਖੀ ਖਾ ਲਈ ਅੰਮ੍ਰਿਤ ਵਰਗੀ, ਹੇਰਾ ਰੋਟੀ ਕਾਰਣੇ ਗਲਾ ਕਟਾਵੈ ਕੌਣ। ਉਹ ਭਗਤ ਜੀ ਕਹਿੰਦੇ ਬਗਾਨੀ ਰੋਟੀ ਵਾਸਤੇ ਕਿਹੜਾ ਆਪਣਾ ਗਲਾ ਕਟਾਏ, ਮੈਂ ਨਹੀਂ ਕਟਾਉਂਦਾ। ਠੀਕ ਹੈ, ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਤੋ ਬਾਟ ਪਾਰ ਘਰ ਮੂਸ ਬਿਰਾਨੋ, ਪੇਟ ਭਰੈ ਅਪਰਾਧੀ, ਜੇ ਪਰਲੋਕ ਜਾਏ ਅਪਕੀਰਤ। ਅਪਕੀਰਤ ਦਾ ਅਰਥ ਹੈ ਬਦਨਾਮੀ। ਸੋਈ ਅਬਿੱਦਿਆ ਸਾਧੀ, ਤੂੰ ਉਹੀ ਅਬਿੱਦਿਆ ਸਾਧੀ ਹੋਈ ਹੈ, ਐਸਾ ਬੇਸਮਝੀ ਵਾਲਾ ਤੂੰ ਜੀਵਨ ਜੀ ਰਿਹਾ। ਭਗਤ ਪਰਮਾਨੰਦ ਜੀ ਕਹਿੰਦੇ ਨੇ ਇਸ ਤਰ੍ਹਾਂ ਦਾ ਤੇਰਾ ਜੀਵਨ ਹੈ। ਹਿੰਸਾ ਤੋਂ ਮਨ ਤੇ ਨਹੀਂ ਛੂਟੀ, ਤੇਰੇ ਮਨ ਤੋਂ ਹਿੰਸਾ ਛੁੱਟੀ ਨਹੀਂ ਹੈ, ਤਰਸ ਹੀ ਨਹੀਂ ਆਇਆ ਤੇਰੇ ਜੀਵਨ 'ਚ। ਆ ਕਈ ਵਾਰ ਅਸੀਂ ਆਪਣੇ ਆਪ ਨਾਲ ਵੀ ਹਿੰਸਾ ਕਰਦੇ ਹਾਂ, ਆਪਣੇ ਆਪ ਨੂੰ ਵੀ ਦੁੱਖ ਦਿੰਦੇ ਹਾਂ। ਵਿਕਾਰੀ ਬੰਦਾ, ਕ੍ਰੋਧੀ ਬੰਦਾ, ਹੰਕਾਰੀ ਬੰਦਾ, ਕਈ ਵਾਰ ਆਪਾਂ ਕਹਿੰਦੇ ਮੈਂ ਦੂਜੇ ਨੂੰ ਕੁਝ ਨਹੀਂ ਕਹਿੰਦਾ, ਪਰ ਆਪਣੇ ਆਪ ਨੂੰ ਹਿੰਸਾ ਕਰਦਾ। ਆ ਮਹਾਤਮਾ ਗਾਂਧੀ ਜੀ ਕਹਿੰਦੇ ਸੀ ਅਹਿੰਸਕ ਹੈ, ਪਰ ਭੁੱਖੇ ਰਹਿਣਾ ਆਪਣੇ ਆਪ ਨੂੰ ਹਿੰਸਾ, ਆਪਣੇ ਆਪ ਨਾਲ ਹਿੰਸਾ, ਇਹ ਵੀ ਬੜੀ ਵੱਡੀ ਹਿੰਸਾ ਹੈ। ਤੋ ਸਾਹਿਬ ਕਹਿੰਦੇ ਤੂੰ ਤਰਸ ਕਰ, ਸਤਕਾਰ ਕਰ। ਹਿੰਸਾ ਤੋਂ ਮਨ ਤੇ ਨਹੀਂ ਛੂਟੀ, ਜੀ ਦਇਆ ਨਹੀਂ ਪਾਲੀ। ਆ ਸਾਡੇ ਕਿਸਾਨਾਂ ਨੇ ਤੇ ਨਾੜੀ ਫੂਕਤਾ, ਕਿੰਨੇ ਜੀ ਮਰ ਗਏ, ਕਿੰਨਾ ਕੁਝ ਹੋ ਗਿਆ, ਕਿੰਨੇ ਰੁੱਖ ਸੜ ਗਏ, ਉਹ ਸਾਨੂੰ ਕੀ ਲੱਗੇ? ਹਾਂ ਠੀਕ ਹੈ, ਮੱਥਾ ਟੇਕਾਂਗੇ, ਫਿਰ ਛਬੀਲ ਲਾਵਾਂਗੇ, ਲੰਗਰ ਲਾਵਾਂਗੇ। ਜਿਹੜਾ ਜੀਵਨ ਗੁਰੂ ਕਹਿੰਦਾ ਉਹ ਕਿੱਥੇ ਹੈ?
ਤੋ ਪਰਮਾਨੰਦ ਸਾਧ ਸੰਗਤ ਮਿਲ ਕਥਾ ਪੁਨੀਤ ਨਾ ਚਾਲੀ। ਭਗਤ ਪਰਮਾਨੰਦ ਜੀ ਕਹਿਣ ਲੱਗਾ, ਭਲਿਆ ਆ ਸਾਧ ਗੁਰਮੁਖ ਪਿਆਰਿਆਂ ਦੇ ਸੰਗ ਵਿੱਚ ਰੱਬ ਦੀ ਮਹਿਮਾ ਜੀਵਨ 'ਚ ਨਹੀਂ ਵਰਤੀ ਤੇ ਫਿਰ ਕਿਹੜਾ ਉਹ ਕਰਮ ਤੇ ਕਿਹੜਾ ਉਹ ਸਾਧਨਾ, ਉਹ ਸਭ ਅਜਾਈਂ ਚਲੇ ਜਾਣੇ ਆ। ਤੋ ਬੜਾ ਸੁਚੇਤ ਸਤਿਗੁਰ ਸਾਨੂੰ ਕਰਦੇ ਨੇ ਤਾਂ ਜੋ ਆ ਜਿਹੜਾ ਅਵਸਰ ਮਿਲਿਆ ਆਪਾਂ ਇਹਦਾ ਲਾਹਾ ਲੈ ਸਕੀਏ। ਧਾਰਮਿਕਤਾ ਜਿਹੜੀ ਹੈ ਉਹ ਸੁਭਾਅ ਚੋਂ ਪ੍ਰਗਟ ਹੁੰਦੀ ਹੈ, ਤਾਂ ਕਰਕੇ ਧਾਰਮਿਕਤਾ ਵਿੱਚ ਆਪਣਾ ਨਹੀਂ ਸਭ ਦਾ ਭਲਾ ਹੁੰਦਾ ਹੈ। ਜਿੱਥੇ ਗਿਆਨ ਬਾਣੀ ਵਰਤੇਗੀ ਨਾ, ਉਹ ਆਪਣੇ ਆਪ ਸਭ ਦਾ ਭਲਾ। ਸਵਾਰਥੀ ਬੰਦਾ ਉਜਾੜਾ ਕਰਦਾ, ਜਿੱਥੇ ਪਰਮਾਰਥ ਜੀਵਨ ਹੁੰਦਾ ਉਹ ਰੱਬ ਦਾ ਪਿਆਰਾ ਜਿੱਥੇ ਵੀ ਹੋਏਗਾ ਕੋਈ ਨਾ ਕੋਈ ਪਰਉਪਕਾਰ ਆਪਣੇ ਆਪ ਵਰਤ ਜਾਣਾ। ਤੋ ਐਸਾ ਜੀਵਨ ਬਾਣੀ ਸਾਨੂੰ ਬਖਸ਼ਿਸ਼ ਕਰਦੀ ਹੈ। ਤੋ ਭਗਤ ਪਰਮਾਨੰਦ ਜੀ ਦਾ ਇਹ ਪਾਵਨ ਅੰਮ੍ਰਿਤ ਬੋਲ, ਕਿਉਂਕਿ ਕਈ ਵਾਰ ਐਸਾ ਆਪਾਂ ਉਹ ਗੱਲ ਇੱਕ ਸ਼ਬਦ ਦਸ ਸ਼ਬਦਾਂ ਦੀ ਨਹੀਂ ਹੈ, ਗੱਲ ਨਦੀ ਸਮੁੰਦਰ ਚ ਰਲ ਗਈ ਹੈ, ਉਹ ਸਮੁੰਦਰ ਹੀ ਬਣ ਜਾਂਦੀ ਬਸ, ਕਿੱਧਰੋਂ ਵੀ ਆਏ ਕਿਸ ਵੀ ਰੂਪ ਚ ਆਏ। ਤੋ ਭਗਤਾਂ ਨੂੰ ਜਦੋਂ ਅਨੁਭਵ ਪ੍ਰਗਟ ਹੋਇਆ ਫਿਰ ਭਗਤ ਰਲ ਗਏ ਉਹਦੇ ਚ। ਠੀਕ ਹੈ, ਕਿਸੇ ਭਗਤ ਨੇ ਉਹ ਇੱਕ ਸ਼ਬਦ, ਕਿਸੇ ਦੇ ਦੋ ਸ਼ਬਦ, ਕਿਸੇ ਭਗਤ ਕਬੀਰ ਜੀ ਦੀ ਸਭ ਤੋਂ ਵੱਧ ਬਾਣੀ, ਪਰ ਭਗਤ ਦੀ ਅਵਸਥਾ ਇੱਕੋ ਹੀ ਹੁੰਦੀ ਹੈ ਸਾਰੇ ਭਗਤਾਂ ਦੀ, ਉਹਦੇ ਚ ਕੋਈ ਭੇਦ ਭਾਵ ਕੋਈ ਫਰਕ ਨਹੀਂ। ਜਿੱਥੇ ਜੀਵਨ ਉਹਦੇ 'ਚ ਸਮਾ ਜਾਂਦਾ, ਫਿਰ ਏਕ ਜੋਤ ਏਕਾ ਮਿਲੀ ਕਿੰਬਾ ਹੋਏ ਮੋਹਏ। ਕਿੰਬਾ ਹੋਏ ਮੋਹਏ ਦਾ ਅਰਥ ਉਹਨਾਂ ਨੂੰ ਵੱਖਰਾ ਵੱਖਰਾ ਕਰਕੇ ਨਹੀਂ ਆਪਾਂ ਵੇਖ ਸਕਦੇ ਵੀ ਆਹ ਭਗਤ ਆ ਹੈ, ਆ ਆ ਹੈ। ਜਦੋਂ ਜੋਤ ਜੋਤ ਵਿੱਚ ਰਲ ਗਈ ਉੱਥੇ ਗੱਲ ਫਿਰ ਏਕੋ ਓੰਕਾਰ ਦੀ ਹੀ ਰਹਿ ਜਾਂਦੀ ਹੈ। ਤੋ ਗੁਰਦੇਵ ਕਿਰਪਾ ਮਿਹਰਾਮਤ ਕਰਨ, ਹੋਈਆਂ ਭੁੱਲਾਂ ਦੀ ਖਿਮਾ। ਆਪ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।